ਸਕਿੱਪ ਨਾ ਕਰਿਓ, ਵੀਡੀਓ ਨੂੰ ਧਿਆਨ ਨਾਲ ਦੇਖਿਓ। 8 ਸਾਲਾਂ ਦੀ ਬੱਚੀ ਜਿਹਦਾ ਇਸ ਦੁਨੀਆ ਤੇ ਕੋਈ ਨਹੀਂ, ਉਹਦੀ ਜ਼ਿੰਦਗੀ ਦਾ ਸਵਾਲ ਹੈ। ਬਥੇਰੀਆਂ ਆਪਾਂ ਵੀਡੀਓ ਵੇਖਦੇ ਹਾਂ, ਬਥੇਰੀਆਂ ਸ਼ੇਅਰ ਕਰਦੇ ਹਾਂ। ਅੱਜ ਇੱਕ ਕੰਮ ਦੀ ਵੀਡੀਓ ਸ਼ੇਅਰ ਕਰੋ ਜਿਹਦੇ ਨਾਲ ਕਿਸੇ ਬੱਚੀ ਦੀ ਜ਼ਿੰਦਗੀ ਬਣ ਸਕਦੀ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪੂਰੀ ਦੁਨੀਆ ਦੇ ਵਿੱਚ ਇੱਕ ਅਜਿਹੀ ਬਿਮਾਰੀ ਆਈ ਸੀ ਜਿਹਨੇ ਬਹੁਤ ਘਰ ਬਰਬਾਦ ਕਰਤੇ ਸੀ, ਕਰੋਨਾ। ਕਰੋਨਾ ਇੱਕ ਅਜਿਹੀ ਬਿਮਾਰੀ ਸੀ ਜਿਹਨਾਂ ਤਾਂ ਪਰਿਵਾਰ ਨੂੰ ਹੋਈ ਸੀ ਉਹ ਤਾਂ ਮੰਨਦਾ ਵੀ ਕਰੋਨਾ ਸੀਗਾ, ਜਿਹਨੂੰ ਨਹੀਂ ਹੋਈ ਸੀ ਉਹਦੇ ਲਈ ਕਰੋਨਾ ਹੈ ਨਹੀਂ ਸੀਗਾ। ਇਸ ਬਿਮਾਰੀ ਨੇ ਜਿਹੜੇ ਬਹੁਤ ਮਾਂ ਪਿਓ ਬੱਚਿਆਂ ਤੋਂ ਵੱਖ ਕਰਤੇ, ਬਜ਼ੁਰਗ ਚਲੇ ਗਏ, ਬੱਚੇ ਚਲੇ ਗਏ ਇਸ ਗੰਦੀ ਬਿਮਾਰੀ ਨਾਲ। ਤੇ ਉਸੇ ਬਿਮਾਰੀ ਦੇ ਵਿੱਚ ਇਹ 8 ਸਾਲਾ ਬੱਚੀ ਜਿਹਦੀ ਮੈਂ ਫੋਟੋ ਲਾ ਰਿਹਾ ਨਾਲ, ਤੇ ਇਹਦਾ ਪਰਿਵਾਰ ਮਤਲਬ ਇਹਦੇ ਮਾਤਾ ਪਿਤਾ ਇਹ ਦੁਨੀਆ ਤੋਂ ਚਲੇ ਗਏ ਸੀ। ਤੁਸੀਂ ਵੇਖ ਲਓ ਵੀ ਹੁਣ 8 ਸਾਲਾਂ ਦੀ ਹੈ ਤਾਂ ਉਦੋਂ ਕਿੰਨੇ ਸਾਲਾਂ ਦੀ ਹੋਊਗੀ। ਤੇ ਕੱਲ੍ਹ ਰਾਤ ਮੇਰੇ ਦੋਸਤ ਮੇਰੇ ਪਿੰਡੋਂ ਡਾਕਟਰ ਬਾਈ ਪਰਮ ਗਰੇਵਾਲ ਜੀ ਦਾ ਮੈਨੂੰ ਫੋਨ ਆਉਂਦਾ ਵੀ ਐਂ ਕਰਕੇ ਮੈਂ ਕਿਸੇ ਦਾ ਟਰੀਟਮੈਂਟ ਕਰਨ ਗਿਆ ਸੀਗਾ chandigarh, ਤੇ ਉੱਥੇ ਇੱਕ ਬੱਚੀ ਹੈ, ਪਰਿਵਾਰ ਨਾਲ ਵੀ ਗੱਲਬਾਤ ਹੋਈ ਵੀ ਜੇ ਕੋਈ ਉਹਨੂੰ ਅਡਾਪਟ ਕਰ ਲੇ। ਤੇ ਧੰਨਵਾਦ ਉਸ ਪਰਿਵਾਰ ਦਾ ਜਿਨ੍ਹਾਂ ਨੇ ਬੱਚੀ ਨੂੰ ਹੁਣ ਸਾਂਭਿਆ ਹੋਇਆ ਸੀਗਾ, ਕਿਉਂਕਿ ਉਹ ਬਹੁਤ ਛੋਟੀ ਸੀ ਉਦੋਂ। ਤੁਹਾਨੂੰ ਪਤਾ ਹੀ ਹੈ ਵੀ chandigarh ਵਰਗੇ ਸ਼ਹਿਰਾਂ ਦੇ ਵਿੱਚ ਖਰਚੇ ਕਿੰਨੇ ਹੁੰਦੇ ਆ, ਬਾਕੀ ਉਹਦਾ ਆਪਦਾ ਹੀ ਪਰਿਵਾਰ ਹੈ। ਤੇ ਚਲੋ ਉਹਦਾ ਫਿਰ ਵੀ ਧੰਨਵਾਦ ਵਿਚਾਰਿਆਂ ਨੇ ਜਿੰਨਾ ਚਿਰ ਹੀ ਬੱਚੀ ਦਾ ਪਾਲਣ ਪੋਸ਼ਣ ਕਰਿਆ, ਹੁਣ ਵੀ ਬੱਚੀ ਉਹਨਾਂ ਕੋਲ ਹੀ ਹੈ। ਤੇ ਉਹ ਚਾਹੁੰਦੇ ਆ ਵੀ ਕੋਈ ਵਧੀਆ ਪਰਿਵਾਰ ਮਿਲ ਜੇ ਜਿਹੜਾ ਬੱਚੀ ਦੀ ਪਾਲਣ ਪੋਸ਼ਣ ਕਰ ਲੇ। ਬੱਚੀ ਦੀ ਹੁਣ ਉਮਰ 8 ਸਾਲ ਹੈ ਤੇ ਥੱਲੇ ਮੋਬਾਈਲ ਨੰਬਰ ਚੱਲੀ ਜਾਂਦਾ ਬਾਈ ਪਰਮ ਦਾ, ਡਾਕਟਰ ਸਾਹਿਬ ਦਾ, ਬਾਕੀ ਜਾਣਕਾਰੀ ਸਾਰੀ ਤੁਹਾਨੂੰ ਉਹ ਦੇਣਗੇ। ਤੇ ਤੁਸੀਂ ਵੇਖ ਲਓ ਵੀ ਹੁਣ ਮੈਂ ਆ, ਮੰਨ ਲਓ ਵੀ ਹੁਣ ਮੇਰੇ ਮਦਰ chandigarh ਗਏ ਹੋਏ ਆ, ਮੈਂ ਘਰੇ ਇਕੱਲਾ ਆ, ਮੇਰਾ ਜੀਅ ਨਹੀਂ ਲੱਗਦਾ। ਤੇ ਦੇਖੋ ਵਿਚਾਰੀ ਨੇ ਬਚਪਨ ਆਪਦਾ ਕਿਵੇਂ ਬਿਤਾਇਆ ਹੋਣਾ। ਬਚਪਨ ਦੇ ਵਿੱਚ ਉਹਦੇ ਮਾਂ-ਬਾਪ ਵਿਚਾਰੇ ਜਿਹੜੇ ਦੁਨੀਆ ਤੋਂ ਚਲੇ ਗਏ, ਤੇ ਕਿੰਨਾ ਮਾੜਾ ਟਾਈਮ ਹੋਊਗਾ, ਜਾਂ ਉਹ ਬੱਚੀ ਜਾਣਦੀ ਹੈ ਜਾਂ ਉਹ ਰੱਬ ਜਾਣਦਾ। ਤੇ ਆਪਾਂ ਨੂੰ ਤਾਂ ਜਾਚ ਚੇਤੇ ਨਹੀਂ ਸੀ ਬਚਪਨ ਵੇਲੇ। ਤੇ ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਤੇ ਤੁਹਾਡੇ ਕੋਲੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਪਹਿਲਾ ਧੰਨਵਾਦ ਤਾਂ ਬਾਈ ਪਰਮ ਗਰੇਵਾਲ ਜੀ ਦਾ ਜਿਨ੍ਹਾਂ ਨੇ ਮਤਲਬ ਉਹਦਾ ਫਰਜ਼ ਨਿਭਾਤਾ ਮੈਨੂੰ ਦੱਸ ਕੇ, ਤੇ ਦੂਜਾ ਮੈਂ ਆਪ ਵੀਡੀਓ ਪਾਤੀ, ਤੇ ਤੀਜਾ ਤੁਹਾਡੀ ਜ਼ਿੰਮੇਵਾਰੀ ਹੈ। ਇਨਸਾਨੀਅਤ ਨਾਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਜਿਹੜੀ ਬੱਚੀ ਹੈ ਉਹਦਾ ਭਵਿੱਖ ਆਉਣ ਵਾਲਾ ਬਹੁਤ ਵਧੀਆ ਹੋ ਜੇ ਤੇ ਸਹੀ ਮਤਲਬ ਉਸ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਜੇ ਜਿਹੜਾ ਉਹ ਬੱਚੀ ਦਾ ਪਾਲਣ ਪੋਸ਼ਣ ਕਰ ਸਕੇ, ਤਾਂ ਜੋ ਬੱਚੀ ਆਉਣ ਵਾਲੇ ਸਮੇਂ 'ਚ ਆਪਦਾ ਭਵਿੱਖ ਸੁਧਾਰ ਲੇ ਤੇ ਆਪਦਾ, ਆਪਦੇ ਪਰਿਵਾਰ ਦਾ, ਆਪਦੇ ਪਾਲਣ ਪੋਸ਼ਣ ਕਰਨ ਵਾਲਿਆਂ ਦਾ, ਆਪਦੇ ਦੇਸ਼ ਦਾ ਨਾਮ ਉੱਚਾ ਕਰ ਸਕੇ। ਤੇ ਤੁਸੀਂ ਵੇਖ ਲਓ ਧੀਆਂ ਦਾ ਤੋਂ ਹੀ ਬਹੁਤ ਵੱਡਾ ਪੁੰਨ ਹੁੰਦਾ, ਤੇ ਪਤਾ ਨਹੀਂ ਹੋਰ ਕਿੰਨੇ ਕੁ ਬੱਚੇ ਹੋਣਗੇ। ਚਲੋ ਆਏਂ ਆ ਵੀ ਚਲ ਕੋਈ ਚੀਜ਼ਾਂ ਤਾਂ ਆਪਣੇ ਤੱਕ ਆ ਜਾਂਦੀਆਂ। ਬਸ ਮੇਰੀ ਲਾਸਟ ਵਿੱਚ ਤੁਹਾਨੂੰ ਇਹੀ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ, 8 ਸਾਲਾਂ ਦੀ ਬੱਚੀ ਦੇਖ ਲਓ, 8 ਸਾਲ ਦਾ ਜਵਾਕ ਕਿੱਡਾ ਕੁ ਹੁੰਦਾ ਯਾਰ, ਕੀ ਉਹਨੂੰ ਪਤਾ ਹੁੰਦਾ। ਤੇ ਜੇ ਕੋਈ ਪਰਿਵਾਰ ਸਾਨੂੰ ਵੀ ਮਿਲਦਾ ਫੋਨ ਥਰੂ ਤੇ ਅਸੀਂ ਵੀ ਤੁਹਾਨੂੰ ਦੱਸ ਦਿਆਂਗੇ। ਤੇ ਬਾਕੀ ਤੁਸੀਂ ਆਪਦਾ ਜਿਹੜਾ ਫਰਜ਼ ਜ਼ਰੂਰ ਨਿਭਾਇਓ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰਾਖਾ, ਵਾਹਿਗੁਰੂ ਸਾਰਿਆਂ ਦਾ ਭਲਾ ਕਰੇ ਜੀ।